ਜੇਕਰ ਤੁਹਾਨੂੰ ਵੀ ਬਲੱਡ ਸ਼ੂਗਰ ਦੀ ਪ੍ਰੋਬਲਮ ਹੈ, ਸਮੱਸਿਆ ਹੈ, ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਆਪਣਾ ਬਲੱਡ ਸ਼ੂਗਰ ਕੰਟਰੋਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਸ਼ਰੂਮ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ, ਕਿਉਂਕਿ ਇੱਕ ਸੂਤਰਾਂ ਦੇ ਹਵਾਲੇ ਤੋਂ ਇੱਕ ਅਧਿਐਨ ਕੀਤਾ ਗਿਆ ਜਿਸ ਦੇ ਵਿੱਚ ਆਸਾਨ ਤਰੀਕੇ ਦੇ ਨਾਲ ਬਲੱਡ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਦਰਅਸਲ ਨਵੀਂ ਖੋਜ ਦੇ ਵਿੱਚ ਪਾਇਆ ਗਿਆ ਹੈਗਾ ਕਿ ਡਾਇਬੀਟੀਜ਼ ਜਾਂ ਫਿਰ ਉੱਚ ਪੱਧਰ ਜੋ ਕਿ ਉੱਚ ਬਲੱਡ ਸ਼ੂਗਰ ਵਾਲੇ ਮਰੀਜ਼ਾਂ ਦੇ ਲਈ ਇੱਕ ਖਾਸ ਕਿਸਮ ਦਾ ਮਸ਼ਰੂਮ ਖਾਣ ਦੇ ਨਾਲ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਮਿਲ ਸਕਦੀ ਹੈ। ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਹੋਈ ਇਸ ਅਧਿਐਨ ਦੇ ਮੁਤਾਬਕ ਨਿਯਮਿਤ ਤੌਰ ਦੇ ਉੱਤੇ ਮਿਲਕੀ ਮਸ਼ਰੂਮ ਖਾਣ ਦੇ ਨਾਲ ਇਨਸੂਲਿਨ ਸੰਵੇਦਨਸ਼ੀਲਤਾ ਵਧਦੀ ਹੈ ਅਤੇ ਖੂਨ ਦੇ ਵਿੱਚ ਗਲੂਕੋਜ਼ ਦਾ ਪੱਧਰ ਕੁਦਰਤੀ ਤਰੀਕੇ ਦੇ ਨਾਲ ਸੰਤੁਲਿਤ ਰਹਿੰਦਾ ਹੈ। ਡਾਇਬੀਟੀਜ਼ ਦੇ ਵਿੱਚ ਦੱਸਦੇ ਕਿ ਡਾਇਬੀਟੀਜ਼ ਇੱਕ ਜੀਵਨ ਸ਼ੈਲੀ ਰੋਗ ਹੈ ਜੋ ਖਰਾਬ ਖਾਣ ਪੀਣ ਅਤੇ ਖਰਾਬ ਜੀਵਨ ਸ਼ੈਲੀ ਦੇ ਕਾਰਨ ਹੁੰਦੀ ਹੈ। ਨੌਜਵਾਨਾਂ ਦੇ ਵਿੱਚ ਇਸ ਦੇ ਹੋਣ ਦੀ ਸੰਭਾਵਨਾ ਇਹਨਾਂ ਕਾਰਨਾਂ ਕਰਕੇ ਵੱਧ ਸਕਦੀ ਹੈ। ਉਹ ਜੋ ਕਿ ਕਿਹੜੇ ਕਾਰਨ ਹੁੰਦੇ ਜਿਹਦੇ ਕਰਕੇ ਇਹ ਬਿਮਾਰੀ, ਇਹ ਸਮੱਸਿਆ ਵੱਧਦੀ ਹੈ, ਆਓ ਜਾਣਦੇ ਹਾਂ ਵਿਸਥਾਰ ਦੇ ਨਾਲ ਮਸ਼ਰੂਮ ਦੇ ਬਾਰੇ ਵੀ ਕਿ ਆਖਿਰ ਇਹ ਮਸ਼ਰੂਮ ਖਾਸ ਕਿਉਂ ਹੈ। ਤਾਂ ਖੋਜ ਕਹਿੰਦੀ ਹੈ ਕਿ ਕਿਉਂਕਿ ਖੋਜ ਦੇ ਵਿੱਚ ਸਾਬਤ ਹੋਇਆ ਕਿ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਖੁੰਬ ਖੋਜ ਜੋ ਕਿ ਨਿਰਦੇਸ਼ਾਲੇ ਵੱਲੋਂ ਖੁੰਬ ਦੀ ਇੱਕ ਨਵੀਂ ਕਿਸਮ ਦੀ ਨਵੀਂ ਕਿਸਮ ਲੱਭੀ ਗਈ ਹੈ, ਜਿਸ ਨੂੰ ਕਿ ਮਿਲਕੀ ਮਸ਼ਰੂਮ ਕਿਹਾ ਜਾਂਦਾ ਹੈ। ਇਹ ਖੁੰਬ ਦੁੱਧ ਵਰਗਾ ਸਫੇਦ ਹੋਇਆ ਹੈ ਅਤੇ ਇਸ ਉੱਤੇ ਬਟਨ ਮਸ਼ਰੂਮ ਵਰਗਾ ਕੋਈ ਧੱਬਾ ਨਹੀਂ ਹੁੰਦਾ। ਇਸ ਦਾ ਉਤਪਾਦਨ ਵੀ ਘੱਟ ਪੈਸਿਆਂ ਦੇ ਵਿੱਚ ਵੱਧ ਮਾਤਰਾ ਦੇ ਵਿੱਚ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਇਹ ਕਿਸਾਨਾਂ ਦੇ ਲਈ ਵੀ ਲਾਭਕਾਰੀ ਸਾਬਤ ਹੋਵੇਗਾ। ਖੋਜ ਸੈਂਟਰ ਦੇ ਵਿੱਚ ਟੀਮ ਨੇ ਘੱਟੋ ਘੱਟ ਬੱਤੀ ਵੱਖ-ਵੱਖ ਪ੍ਰਯੋਗਸ਼ਾਲਾਵਾਂ ਜੋ ਕਿ ਪ੍ਰਯੋਗਸ਼ਾਲਾਵਾਂ ਬਣਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਲਗਭਗ ਇੱਕ ਜੋ ਕਿ ਤਿੰਨ ਸੌ ਇੱਕੀ ਕਿਸਮਾਂ ਦੀਆਂ ਮਸ਼ਰੂਮਾਂ ਦੇ ਉੱਤੇ ਪਰਖ ਕੀਤੀ ਗਈ ਹੈ। ਤਾਂ ਟੈਸਟਿੰਗ ਪੂਰੇ ਤਿੰਨ ਸਾਲਾਂ ਤੱਕ ਚੱਲੀ ਹੈ। ਹਾਲਾਂਕਿ ਇਹ ਦੱਸਦੇ ਕਿ ਹੋਰ ਮਸ਼ਰੂਮ ਵੀ ਸਿਹਤ ਲਈ ਲਾਭਕਾਰੀ ਸਨ, ਪਰ ਮਿਲਕੀ ਮਸ਼ਰੂਮ ਖਾਸ ਕਰਕੇ ਡਾਇਬੀਟੀਜ਼ ਮਰੀਜ਼ਾਂ ਦੇ ਲਈ ਸਭ ਤੋਂ ਜ਼ਿਆਦਾ ਫਾਇਦੇਮੰਦ ਪਾਈ ਗਈ ਹੈ। ਤਾਂ ਡਾਇਬੀਟੀਜ਼ ਵਾਲੇ ਮਰੀਜ਼ਾਂ ਦੇ ਲਈ ਇਹ ਖਬਰ ਬਹੁਤ ਹੀ ਰਾਹਤ ਵਾਲੀ ਹੈ, ਖਾਸ ਕਰਕੇ ਉਹ ਲੋਕ ਜੋ ਜੋ ਕਿ ਦਵਾਈਆਂ ਦੇ ਸਾਈਡ ਇਫੈਕਟ ਤੋਂ ਬਚਣਾ ਚਾਹੁੰਦੇ ਨੇ ਜਾਂ ਫਿਰ ਸ਼ੂਗਰ ਨੂੰ ਕੰਟਰੋਲ ਕਰਨ ਦੇ ਲਈ ਕੁਦਰਤੀ ਤਰੀਕੇ ਲੱਭ ਰਹੇ ਨੇ। ਤਾਂ ਇਸ ਅਧਿਐਨ ਦੇ ਵਿੱਚ ਖੋਜਕਾਰਾਂ ਨੇ ਦੱਸਿਆ ਹੈਗਾ ਕਿ ਮਸ਼ਰੂਮ ਦੇ ਵਿੱਚ ਮੌਜੂਦਾ ਐਂਟੀਆਕਸੀਡੈਂਟ ਅਤੇ ਬਾਇਓਐਕਟਿਵ ਕੰਪਾਊਂਡ ਬਲੱਡ ਸ਼ੂਗਰ ਨੂੰ ਸਥਿਰ ਰੱਖਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਖੋਜ ਦੇ ਵਿੱਚ ਸ਼ਾਮਿਲ ਮਾਹਰ ਸੀ ਐਸ ਵੈਦਿਆ ਅਤੇ ਐਮ ਐਲ ਸ਼ਰਮਾ ਦੱਸਦੇ ਨੇ ਕਿ ਇਹ ਮਸ਼ਰੂਮ ਵਿਟਾਮਿਨ ਸੀ ਦੇ ਨਾਲ ਭਰਪੂਰ ਹੈ। ਸੌ ਗ੍ਰਾਮ ਮਿਲਕੀ ਮਸ਼ਰੂਮ ਦੇ ਵਿੱਚ ਅੱਠ ਪੁਆਇੰਟ ਜੋ ਕਿ ਸੱਠ ਗ੍ਰਾਮ ਵਿਟਾਮਿਨ ਸੀ ਹੁੰਦਾ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਵਿਟਾਮਿਨ ਬੀ ਥ੍ਰੀ ਅਤੇ ਵਿਟਾਮਿਨ ਜੋ ਕਿ ਦੱਸਦੇ ਕਿ ਨਿਆਸੀਨ ਵੀ ਪਾਇਆ ਜਾਂਦਾ ਹੈ। ਤਾਂ ਨਿਆਸੀਨ ਅਜਿਹਾ ਤੱਤ ਹੈ ਜੋ ਸਰੀਰ ਦੇ ਵਿੱਚ ਭੋਜਨ ਨੂੰ ਊਰਜਾ ਦੇ ਵਿੱਚ ਬਦਲਣ ਦਾ ਕੰਮ ਕਰਦਾ ਹੈ। ਮਾਹਿਰਾਂ ਦਾ ਇਹ ਵੀ ਮੰਨਣਾ ਹੈਗਾ ਕਿ ਜਾਪਾਨ ਅਤੇ ਚੀਨ ਤੋਂ ਬਾਅਦ ਭਾਰਤ ਦੇ ਵਿੱਚ ਇਸ ਮਸ਼ਰੂਮ ਦੀ ਖੇਤੀ ਸਭ ਤੋਂ ਵੱਧ ਅਤੇ ਅਗਲੇ ਦੋ ਸਾਲਾਂ ਦੇ ਵਿੱਚ ਭਾਰਤ ਜਾਪਾਨ ਨੂੰ ਵੀ ਪਿੱਛੇ ਛੱਡ ਸਕਦਾ ਹੈ। ਇਹ ਮਸ਼ਰੂਮ ਫਾਈਬਰ ਦੇ ਨਾਲ ਭਰਪੂਰ ਹੈ, ਜੋ ਕਿ ਬਲੱਡ ਸ਼ੂਗਰ ਨੂੰ ਨਿਯੰਤਰਿਤ ਰੱਖ- ਰੱਖਦਾ ਹੈਗਾ। ਜੇਕਰ ਤੁਹਾਨੂੰ ਵੀ ਬਲੱਡ ਸ਼ੂਗਰ ਦੀ, ਡਾਇਬੀਟੀਜ਼ ਦੇ ਜੇਕਰ ਤੁਸੀਂ ਮਰੀਜ਼ ਹੋ, ਤੁਹਾਡੇ ਰਿਸ਼ਤੇਦਾਰ ਦੇ ਵਿੱਚ ਵੀ ਕੋਈ ਅਜਿਹਾ ਕੋਈ ਅ, ਸ਼ਖਸ ਹੈਗਾ, ਤੇ ਵੀਡੀਓ ਉਹਨਾਂ ਨੂੰ ਜ਼ਰੂਰ ਭੇਜਿਓ, ਉਹਨਾਂ ਦੀ ਮਦਦ ਹੋ ਸਕਦੀ ਹੈ। ਤਾਂ ਅ, ਦੱਸ ਦਈਏ ਕਿ ਜੇਕਰ ਗੱਲ ਕੀਤੀ ਜਾਵੇ ਕਿ ਅ, ਜਿਹੜੇ ਟਾਈਪ ਟੂ ਡਾਇਬੀਟੀਜ਼ ਦੇ ਸ਼ੁਰੂਆਤੀ ਲੱਛਣ ਕਿਹੜੇ-ਕਿਹੜੇ ਹੁੰਦੇ ਨੇ, ਜਿਵੇਂ ਕਿ ਵਾਰ-ਵਾਰ ਪਿਸ਼ਾਬ ਆਉਣਾ, ਬਹੁਤ ਜ਼ਿਆਦਾ ਪਿ- ਜੋ ਕਿ ਪਿਆਸ ਲੱਗਣਾ, ਅਚਾਨਕ ਵਜਨ ਅ, ਜੋ ਕਿ ਵਜਨ ਤੁਹਾਡਾ ਵਧਦਾ ਹੈ ਜਾਂ ਫਿਰ ਘਟਦਾ ਹੈ, ਧੁੰਦਲਾ ਦਿਖਾਈ ਦੇਣਾ, ਜ਼ਖਮਾਂ ਦਾ ਤੇਜ਼ੀ ਦੇ ਨਾਲ ਨਾ ਭਰਨਾ, ਇਹ ਸਾਰੇ ਲੱਛਣ ਡਾਇਬੀਟੀਜ਼ ਦੇ ਹੁੰਦੇ ਨੇ, ਟੂ ਟਾਈਪ ਡਾਇਬੀਟੀਜ਼ ਹੁੰਦੇ ਨੇ। ਤਾਂ ਜੇਕਰ ਤੁਹਾਡੇ ਆਸ-ਪੜੋਸ ਦੇ ਵਿੱਚ, ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਜਾਂ ਫਿਰ ਤੁਹਾਡੀ ਫੈਮਿਲੀ ਦੇ ਵਿੱਚ ਜੇਕਰ ਕੋਈ ਸ਼ੂਗਰ ਦਾ, ਡਾਇਬੀਟੀਜ਼ ਦਾ ਅ, ਕੋਈ ਮਰੀਜ਼ ਹੈਗਾ ਹੈ, ਕੋਈ ਸ਼ਖਸ ਹੈਗਾ ਹੈ, ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ, ਕਿਉਂਕਿ ਇਹ ਅ, ਮਿਲਕੀ ਮਸ਼ਰੂਮ ਦੀ ਗੱਲ ਬਹੁਤ ਹੀ ਜ਼ਿਆਦਾ ਇੱਕ ਤਾਂ ਆਸਾਨ ਹੈਗਾ, ਦੂਜੀ ਗੱਲ ਇਹ ਤੁਹਾਡੀ ਸਿਹਤ ਲਈ ਵੀ ਕਾਫੀ ਫਾਇਦੇਮੰਦ ਹੋ ਸਕਦੀ ਹੈ।